ਨਵਾਂ ਸਾਲ ਮਨਾਉਣ ਲਈ ਜੇਕਰ ਤੁਸੀਂ ਪਹਾੜਾਂ ਵਿੱਚ ਜਾਣ ਦਾ ਸੋਚ ਰਹੇ ਹੋ ਤਾਂ ਇਹ ਵੀਡੀਓ ਇੱਕ ਵਾਰ ਜ਼ਰੂਰ ਵੇਖ ਲਓ। ਕਿਤੇ ਤੁਹਾਨੂੰ ਵੀ ਪਛਤਾਉਣਾ ਨਾ ਪੈ ਜਾਏ, ਕਿਉਂਕਿ ਇਸ ਵੇਲੇ ਪਹਾੜਾਂ ਵਿੱਚ ਵੱਡਾ ਜਾਮ ਲੱਗਾ ਹੋਇਆ ਹੈ। ਇਹ ਤਸਵੀਰਾਂ ਕੁੱਲੂ ਮਨਾਲੀ ਤੋਂ ਪਹਿਲਾਂ ਸੋਲਾਂਗ ਨਾਲਾ ਪੰਚਾਨ ਰੋਡ ਦੀ ਦੱਸੀ ਜਾ ਰਹੀ ਹੈ, ਜਿੱਥੇ ਜਾਮ ਇਸ ਕਦਰ ਲੱਗ ਗਿਆ ਹੈ ਕਿ ਲੋਕਾਂ ਨੂੰ ਕਈ-ਕਈ ਘੰਟੇ ਗੱਡੀਆਂ ਵਿੱਚ ਇੰਤਜ਼ਾਰ ਕਰਨਾ ਪੈ ਰਿਹਾ ਹੈ। ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਹੈ ਕਿ ਦੂਰ ਤੱਕ ਗੱਡੀਆਂ ਦਾ ਕਾਫਲਾ ਨਜ਼ਰ ਆ ਰਿਹਾ ਹੈ। ਗੱਡੀਆਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਆਪਣਾ ਵੀਕਐਂਡ ਮਨਾਉਣ ਦੇ ਲਈ ਲੋਕ ਪਹਾੜਾਂ ਵਿੱਚ ਜਾ ਰਹੇ ਹਨ, ਪਰ ਇੱਥੇ ਉਹ ਜਾਮ ਵਿੱਚ ਫਸੇ ਹੋਏ ਨੇ। ਸੋਸ਼ਲ ਮੀਡੀਆ ਉੱਤੇ ਇਹ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਵੇਖ ਕੇ ਤੁਹਾਨੂੰ ਵੀ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਜੇਕਰ ਤੁਸੀਂ ਛੁੱਟੀਆਂ ਵਿੱਚ ਪਹਾੜਾਂ ਵਿੱਚ ਜਾਣਾ ਚਾਹੁੰਦੇ ਹੋ ਤਾਂ ਜ਼ਰਾ ਸੋਚ ਸਮਝ ਕੇ, ਕਿਉਂਕਿ ਲੰਬੇ ਜਾਮ ਵਿੱਚ ਤੁਹਾਨੂੰ ਕਿਤੇ ਫਸਣਾ ਨਾ ਪੈ ਜਾਏ। ਕੁੱਲੂ ਮਨਾਲੀ ਵਿੱਚ ਇਸ ਵੇਲੇ ਹੋਟਲਾਂ 'ਚ ਬੁਕਿੰਗ ਫੁੱਲ ਹੋ ਚੁੱਕੀ ਹੈ, ਪਰ ਜਿਸ ਤਰ੍ਹਾਂ ਨਾਲ ਲੋਕ ਲੰਬੇ ਜਾਮ 'ਚ ਫਸੇ ਹੋਏ ਨੇ, ਕਈ-ਕਈ ਘੰਟੇ ਇੰਤਜ਼ਾਰ ਕਰਨਾ ਪੈ ਰਿਹਾ ਹੈ, ਅਜਿਹੇ ਦੇ ਵਿੱਚ ਤੁਹਾਡਾ ਮਜ਼ਾ ਕਿਰਕਰਾ ਹੋ ਸਕਦਾ ਹੈ। ਸੋ ਇਹ ਤਸਵੀਰਾਂ ਤੁਹਾਨੂੰ ਵੀ ਸੋਚਣ ਲਈ ਮਜਬੂਰ ਕਰ ਦੇਣਗੀਆਂ, ਕਿਉਂਕਿ ਨਵਾਂ ਸਾਲ ਮਨਾਉਣ ਦੇ ਲਈ ਸੈਲਾਨੀ ਪਹਾੜਾਂ ਨੂੰ ਚੂਜ਼ ਕਰਦੇ ਨੇ, ਪਹਾੜਾਂ ਵਿੱਚ ਜਾਂਦੇ ਨੇ ਔਰ ਉੱਥੇ ਨਵਾਂ ਸਾਲ ਸੈਲੀਬ੍ਰੇਟ ਕਰਦੇ ਨੇ। ਪਰ ਇਹਨਾਂ ਦਿਨੀ ਵਿੱਚ ਕੁੱਲੂ ਮਨਾਲੀ ਦੇ ਵਿੱਚ ਰੋਡ ਕਾਫੀ ਜਾਮ ਨੇ, ਲੰਬੀਆਂ ਲੰਬੀਆਂ ਕਤਾਰਾਂ ਗੱਡੀਆਂ ਦੀਆਂ ਲੱਗੀਆਂ ਹੋਈਆਂ ਨੇ, ਕਈ ਕਈ ਘੰਟੇ ਲੋਕਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਹੈ ਔਰ ਮਜ਼ਾ ਜਿਹੜਾ ਹੈ ਕਹਿ ਸਕਦੇ ਹਾਂ ਕਿ ਕਿਰਕਰਾ ਹੋ ਰਿਹਾ ਹੈ, ਕਿਉਂਕਿ ਲੋਕਾਂ ਨੂੰ ਕਈ ਘੰਟੇ ਇੰਤਜ਼ਾਰ ਕਰਨਾ ਪੈ ਰਿਹਾ ਔਰ ਗੱਡੀ ਦੇ ਵਿੱਚ ਹੀ ਵੇਟ ਕਰਨੀ ਪੈ ਰਹੀ ਹੈ। ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਤੁਹਾਨੂੰ 1 ਕਿਲੋਮੀਟਰ ਤੋਂ ਵੱਧ ਜਾਮ ਨਜ਼ਰ ਆ ਰਿਹਾ ਹੋਵੇਗਾ। ਲੋਕ ਉੱਥੇ ਵੀਡੀਓ ਬਣਾਏ, ਉਹਨਾਂ ਨੇ ਵੀਡੀਓ ਜਿਹੜੀ ਹੈ ਉਹ ਵਾਇਰਲ ਹੋ ਗਈ ਹੈ ਔਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਕਿ ਜੇਕਰ ਤੁਸੀਂ ਪਹਾੜਾਂ ਦੇ ਵਿੱਚ ਸੋਚ ਰਹੇ ਹੋ ਨਵਾਂ ਸਾਲ ਮਨਾਉਣ ਦਾ ਤਾਂ ਜ਼ਰਾ ਸੋਚ ਸਮਝ ਕੇ, ਕਿਉਂਕਿ ਇੰਨੀ ਦਿਨੀ ਲੋਕਾਂ ਦੀ ਭੀੜ ਜਿਹੜੀ ਹੈ ਉਹ ਪਹਾੜਾਂ ਵੱਲ ਜ਼ਿਆਦਾ ਨੂੰ ਰੁਖ ਕਰ ਰਹੀ ਹੈ। ਲੋਕ ਉੱਥੇ ਜਾ ਰਹੇ ਨੇ ਨਵਾਂ ਸਾਲ ਮਨਾਉਣ ਦੇ ਲਈ। ਅਜਿਹੇ ਦੇ ਵਿੱਚ ਜਾਮ ਦੇ ਵਿੱਚ ਤੁਹਾਨੂੰ ਫਸਣਾ ਨਾ ਪੈ ਜਾਏ, ਜਿਸ ਤਰ੍ਹਾਂ ਦੇ ਨਾਲ ਇੱਥੇ ਮਨਾਲੀ ਦੇ ਉੱਤੇ ਜਾਮ ਲੱਗਾ ਹੋਇਆ ਔਰ ਮਨਾਲੀ ਦੇ ਵਿੱਚ ਲੋਕ ਜਿਹੜਾ ਹੈ ਕ੍ਰਿਸਮਸ ਤੇ ਨਵਾਂ ਸਾਲ ਸੈਲੀਬ੍ਰੇਟ ਕਰਨ ਲਈ ਉੱਥੇ ਜਾ ਰਹੇ ਨੇ, ਆਪਣਾ ਵੀਕਐਂਡ ਜਿਹੜਾ ਹੈ ਉਹ ਇੰਜੋਏ ਕਰਨ ਦੇ ਲਈ ਜਾ ਰਹੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਕਿ ਲੰਬੇ ਜਾਮ ਦੇ ਵਿੱਚ ਉਹਨਾਂ ਨੂੰ ਫਸਣਾ ਪੈ ਸਕਦਾ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਕੁੱਲੂ ਮਨਾਲੀ ਦੀ ਦੱਸੀ ਜਾ ਰਹੀਆਂ ਨੇ, ਜਿੱਥੇ ਕਈ ਕਈ ਕਿਲੋਮੀਟਰ ਜਿਹੜੀ ਹੈ ਲੰਬਾ ਜਾਮ ਲੱਗਾ ਹੈ ਔਰ ਕਈ ਘੰਟੇ ਲੋਕਾਂ ਨੂੰ ਆਪਣੀ ਗੱਡੀਆਂ ਦੇ ਵਿੱਚ ਹੀ ਇੰਤਜ਼ਾਰ ਕਰਨਾ ਪੈ ਰਿਹਾ ਹੈ ਕਿ ਕਦੋਂ ਇਹ ਜਾਮ ਖਤਮ ਹੋਏਗਾ ਔਰ ਕਦੋਂ ਉਹ ਆਪਣੀ ਮੰਜ਼ਿਲ ਤੱਕ ਪਹੁੰਚਣਗੇ। ਫਿਲਹਾਲ ਜੋ ਲੋਕ ਮਨਾਲੀ ਵੱਲ ਨੂੰ ਜਾਂ ਪਹਾੜਾਂ ਵੱਲ ਨੂੰ ਰੁਖ ਕਰ ਰਹੇ ਨੇ, ਉਹਨਾਂ ਲਈ ਇਹ ਖਬਰ ਜਿਹੜੀ ਹੈ ਬੇਹੱਦ ਜ਼ਿਆਦਾ ਇੰਪੋਰਟੈਂਟ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੂੰ ਇਹ ਵੀਡੀਓ ਜਿਹੜੀ ਹੈ ਉਹ ਦੇਖਣੀ ਚਾਹੀਦੀ ਹੈ ਔਰ ਜੇਕਰ ਉਹ ਵੀ ਪਹਾੜਾਂ ਦਾ ਪ੍ਰੋਗਰਾਮ ਬਣਾ ਰਹੇ ਨੇ ਕਿ ਉਹ ਨਵਾਂ ਸਾਲ ਪਹਾੜਾਂ ਦੇ ਵਿੱਚ ਮਨਾਉਣ, ਤਾਂ ਉਹਨਾਂ ਨੂੰ ਥੋੜ੍ਹਾ ਸੋਚ ਸਮਝ ਕੇ ਜਿਹੜਾ ਹੈ ਉਹ ਪਹਾੜਾਂ ਵੱਲ ਜਿਹੜਾ ਹੈ ਉਹ ਜਾਣ ਲਈ ਥੋੜ੍ਹਾ ਸੋਚ ਸਮਝ ਕੇ ਚੱਲਣਾ ਚਾਹੀਦਾ।
देखो, ये खड़ी है।